ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਭਾਜੀ?
ਆਪਣਾ ਪਿੰਡ ਵੀਰ ਜੀ ਜਾਫਰਕੋਟ।
ਜਾਫਰਕੋਟ ਕਿੱਥੇ ਕੁ ਪੈਂਦਾ ਭਾਜੀ ਇਹ?
ਇਹ ਤਹਿਸੀਲ ਅਜਨਾਲੇ 'ਚ ਪੈਂਦਾ ਜੀ।
ਅਜਨਾਲਾ ਆਪਣੇ ਤੋਂ ਕਿੰਨਾ ਕੁ ਇੱਥੋਂ?
8 ਕਿਲੋਮੀਟਰ ਜੀ।
ਤੇ ਇੱਥੇ ਆਪਾਂ ਕੋਲ ਪਹੁੰਚਿਆ ਨਹੀਂ ਆ?
ਨਹੀਂ, ਪਹੁੰਚਿਆ ਵਿੱਚ, ਜਿੱਦਾਂ ਜਿਹੜੀ ਡੰਗਰਾਂ ਦਾ ਸਮਾਨ ਸੀ ਉਹ ਘੱਟ ਪਹੁੰਚਿਆ।
ਅੱਛਾ, ਡੰਗਰਾਂ ਦਾ ਸਮਾਨ ਘੱਟ ਪਹੁੰਚਿਆ।
ਉਹ ਜਿਹੜਾ ਹੁਣ ਅਸੀਂ ਪਹੁੰਚਾ ਰਹੇ ਹਾਂ ਤੇ ਉਹ ਵੀਰਾਂ ਤੱਕ ਪਹੁੰਚ ਕਰ ਰਹੇ ਜਿੰਨਾ ਜਿੰਨਾ ਲੋੜ।
ਇਹ ਵੀਰ ਨੇ ਫੇਸਬੁੱਕ ਤੇ ਨੰਬਰ ਦਿੱਤਾ ਸੀ, ਲਿਖ ਕੇ ਪਾਇਆ ਸੀ ਤੇ ਵੀਰ ਨਾਲ ਬਾਅਦ ਚ ਫੋਨ ਤੇ ਗੱਲਬਾਤ ਹੋਈ। Bhinder ਪਿੰਡ ਦੀ ਸੰਗਤ ਵੱਲੋਂ ਇਹ ਸੇਵਾ ਕੀਤੀ ਗਈ ਆ। ਇਹ ਵੀਰਾਂ ਨੇ ਨਵਾਂ ਹੀ ਗਰੁੱਪ ਬਣਾਇਆ ਸੀ ਤੇ ਗਰੁੱਪ ਦੇ ਵਿੱਚ ਹੀ ਪਾਇਆ ਤੇ ਇੱਕ ਦਿਨ ਚ ਹੀ ਪ੍ਰੋਗਰਾਮ ਬਣਿਆ ਇਹ ਸੇਵਾ ਦਾ। ਤੇ ਵੀਰ ਜੀ, ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ?
ਵੈਸੇ ਚਾਰੇ ਦੀ ਲੋੜ ਹੈ, ਜਿੱਦਾਂ ਤੂੜੀ ਦੀ ਤੇ ਚਾਰੇ ਦੀ, ਇਹੋ ਚੀਜ਼ ਦੀ ਜ਼ਿਆਦਾ ਜ਼ਰੂਰਤ।
ਅੱਛਾ ਜੀ।
ਹਾਂਜੀ, ਬਾਕੀ ਤਕਰੀਬਨ ਟਰਾਲੀਆਂ ਪਹੁੰਚ ਰਹੀਆਂ ਨੇ।
ਅੱਛਾ, ਟਰਾਲੀਆਂ ਪਹੁੰਚ ਰਹੀਆਂ।
ਬਾਕੀ ਪਹੁੰਚ ਰਹੀਆਂ।
ਬਾਕੀ ਖਾਣ ਪੀਣ ਦਾ ਸਮਾਨ ਤੇ ਲੋੜ ਨਹੀਂ ਆ?
ਨਹੀਂ, ਨਹੀਂ।
ਡੰਗਰਾਂ ਦਾ ਮੰਨ ਲਓ ਵੀ ਚਾਰ ਹੋ ਗਿਆ ਜਾਂ ਚੋਕਰ ਹੋ ਗਿਆ।
ਹਾਂਜੀ, ਹਾਂਜੀ।
ਤੇ ਬਾਕੀ ਜਿੰਨੇ ਵੀ ਆਉਣਾ ਨਾ, ਥੋੜਾ ਜਿਹਾ ਸੰਪਰਕ ਕਰਕੇ ਆਇਆ ਕਰੋ, ਖੱਜਲ ਖਰਾਬੀ ਬਹੁਤ ਆ।
ਹਾਂਜੀ, ਨਹੀਂ, ਉਹ ਤੇ ਹੈ ਈ ਆ, ਬਹੁਤ
ਕਿਉਂ ਵੀ ਪਤਾ ਗੱਲ ਕੀ, ਪਤਾ ਨਹੀਂ ਲੱਗਦਾ ਵੀ ਕਿਹੜੇ ਬੰਦੇ ਨੂੰ ਲੋੜ ਆ ਤੇ ਕਿਹੜੇ ਨੂੰ ਨਹੀਂ ਆ, ਬੇਲੋੜੇ ਬੰਦੇ ਵੀ ਤੁਰੇ ਫਿਰਦੇ ਆ।
ਹੁਣ ਕੁਝ ਆਪਣੇ ਆਹ ਡੇਰੇ ਆ ਲਾਗੇ, ਇਹਨਾਂ ਦੇ ਵੀ ਪਸ਼ੂ ਹੈਗੇ, ਇੱਥੇ ਪਾਣੀ ਚੜ੍ਹਿਆ ਵਾ।
ਠੀਕ ਆ ਜੀ।
ਇਹਨਾਂ ਦੇ ਵੀ ਕਾਫੀ, ਇੱਥੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਤੂੜੀ ਸਾਨੂੰ ਮਿਲ ਗਈ ਤੇ ਉੱਥੇ ਪਹੁੰਚਾਈਏ ਆਪਾਂ।
ਇਹ ਜਾਫਰਕੋਟ ਦੇ ਡੇਰੇ ਆ, ਪਿੰਡ ਜਾਫਰਕੋਟ ਦੇ ਡੇਰੇ।
ਹਾਂਜੀ, ਡੇਰਿਆਂ ਤੇ ਪਹੁੰਚਾ ਰਹੇ ਹਾਂ ਅਸੀਂ।
ਡੇਰਿਆਂ ਤੇ ਪਹੁੰਚਾਉਣ ਡਏ ਆ। ਕਿਉਂ ਵੀ ਜਿੰਨਾ ਵੀ ਲੋੜਵੰਦਾ ਸਮਾਨ ਆ ਵੀਰ ਨਾਲ। ਵੀਰ, ਆਪਣਾ ਫੋਨ ਨੰਬਰ ਬੋਲ ਦੀਂ।
ਮੇਰਾ ਮੋਬਾਈਲ ਨੰਬਰ 9914439008।
ਤੇ ਨਾਂ ਕੀ ਆ ਵੀਰ?
ਸਤਨਾਮ ਸਿੰਘ ਜੀ।
ਇਹ ਕਿੰਨੇ ਕੁ ਡੇਰੇ ਹੁਣ ਆਪਣੇ ਇੱਥੇ?
ਆਪਣੇ ਇੱਥੇ ਜਿਹੜੇ ਕੋਈ ਜੱਟਾਂ ਜ਼ਿਮੀਂਦਾਰਾਂ ਦੇ ਜਿਹੜੇ ਸੱਤ ਅੱਠ ਉਹ ਨੇ, ਬਾਕੀ ਕ੍ਰਿਸਚਨ ਭਾਈਚਾਰੇ ਦੇ ਡੇਰੇ, ਉੱਥੇ ਵੀ 30 ਕੁ ਡੰਗਰ ਹੈਗੇ ਆ ਤਕਰੀਬਨ।
ਅੱਛਾ ਜੀ।
ਹਾਂਜੀ, ਜਿਹੜੇ ਪਾਣੀ ਦੇ ਹੇਠ।
ਠੀਕ ਆ।
50 ਡੇਰੇ ਤਕਰੀਬਨ ਟੋਟਲ ਹੈਗੇ ਜਿਹੜੇ ਪਾਣੀ ਦੀ ਮਾਰ ਚ ਵੱਜ ਗਏ, ਜਿਹਨਾਂ ਤੂੜੀ ਚਾਰਾ ਖਤਮ ਹੋ ਗਿਆ।
ਤੂੜੀ ਚਾਰਾ ਪੱਠੇ ਕੋਈ ਪਤਾ ਦੀਂਹਦਾ ਹੀ ਆ, ਪਾਣੀ ਤੇ ਲੱਥ ਗਿਆ ਅੱਗੇ ਨੂੰ।
ਆਹ ਵੀਰ ਕੇ ਡੇਰੇ ਆ ਬਾਕੀ ਉਹ।
ਅੱਛਾ, ਵੀਰ ਕੇ ਹੀ ਆ। ਹਾਂਜੀ, ਹਾਂਜੀ। ਆਪਾਂ ਨੂੰ ਵੀਰ ਸਮਾਨ ਪਹੁੰਚਿਆ?
ਸਮਾਨ ਹਾਂਜੀ ਪਹੁੰਚਿਆ ਥੋੜਾ ਬਹੁਤ, ਬਾਕੀ ਇਹ ਕਿ ਚਾਰੇ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਅੱਛਾ, ਚਾਰੇ ਦੀ ਆਉਣ ਡਈ ਆ। ਕਿਉਂ ਵੀ ਤੂੜੀ ਜਿਹੜੇ ਵੀ ਭੈਣ ਭਰਾ ਵਾ, ਕੋਸ਼ਿਸ਼ ਕਰਿਆ ਕਰੋ ਬੋਰਿਆਂ 'ਚ ਪਾ ਕੇ, ਕਿਉਂ ਵੀ ਜਗ੍ਹਾ ਲਾਉਣ ਨੂੰ ਹੈ ਨਹੀਂ ਆ।
ਹਾਂਜੀ, ਹਾਂਜੀ।
ਕਿਉਂ ਵੀ ਇਹਨਾਂ ਨੂੰ ਪ੍ਰਬੰਧ ਟਾਈਮ ਅੱਗੇ ਉਹਨਾਂ ਕੋਲ ਹੁੰਦਾ, ਪ੍ਰਬੰਧ ਕਰਨਾ ਔਖਾ ਹੋ ਜਾਂਦਾ। ਤੇ ਆਪਾਂ ਆਪਣੇ ਪਿੰਡ ਦਿਆਂ ਨਾਲ, ਵੀਰ ਹੋਣੀ ਪਿੰਡੋਂ ਸਾਡੇ ਆ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ? ਕਦੋਂ ਕੁ ਦੇ ਤੁਰੇ ਸੀ?
ਸਵੇਰ ਦੇ ਤੁਰੇ, ਮੈਨੂੰ ਲੱਗਦਾ 9 ਵਜੇ ਦੇ ਕਰੀਬ।
ਠੀਕ ਠੀਕ ਆ। ਤੇ ਗੋਲਡੀ ਵੀਰੇ, ਕੋਈ ਗੱਲਬਾਤ?
ਨਹੀਂ ਜੀ, ਇਹ ਗੱਲਬਾਤ ਕਾਹਦੀ ਆ ਜੀ? ਸੇਵਾ ਕਰੋ, ਤੂੜੀ ਲਿਆਓ, ਚਾਰਾ ਲਿਆਓ।
ਠੀਕ ਆ।
ਵੰਡ, ਚੌਕਰ, ਰਾਸ਼ਨ ਦੀ ਏਡੀ ਕੋਈ ਲੋੜ ਨਹੀਂ ਹੈਗੀ।
ਆ ਰਾਸ਼ਨ ਦਾ ਕੰਮ ਸਰਨ ਲੱਗ ਗਿਆ।
ਰਾਸ਼ਨ ਦਾ ਸਰਦਾ ਆ।
ਠੀਕ ਆ।
ਤੇ ਤੂੜੀ ਤੇ ਚੌਕਰ ਲਿਆਓ ਜਿੰਨੀ ਲਿਆਂਦੀ ਜਾਂਦੀ ਆ, ਵੰਡ ਲੈ ਕੇ ਆਓ, ਚਾਰ ਲੈ ਕੇ ਆਓ।
ਅਚਾਰ ਵੀ ਜਿੰਨਾ ਵੀ ਆ, ਮਤਲਬ ਕੋਸ਼ਿਸ਼ ਇਹ ਕਰੋ, ਜਿੱਦਾਂ ਆਪਾਂ ਬੋਰਿਆਂ 'ਚ ਪਾ ਕੇ ਤੁਸੀਂ ਲਿਆਂਦੀ ਆ, ਕੋਸ਼ਿਸ਼ ਇਹ ਵੀ ਜਿਹਨੂੰ ਲੋੜ ਆ ਬੋਰੇ ਦੋ ਚਾਰ ਲਾਹ ਦੇਣ।
ਹਾਂਜੀ।
ਕਿਉਂਕਿ ਜਦੋਂ ਖੁੱਲ੍ਹੀ ਵੀ ਲਿਆਉਂਦੇ ਉਦੋਂ ਵੀ ਪ੍ਰਬੰਧ ਨਹੀਂ ਹੁੰਦਾ ਕਈ ਵਾਰ।
ਖੁੱਲ੍ਹੀ ਇੱਥੇ ਪਾਣੀ ਤੁਰਿਆ ਫਿਰਦਾ ਵਾ, ਖੁੱਲ੍ਹੀ ਤੂੜੀ ਲਿਆਉਣ ਦਾ ਕੋਈ ਫਾਇਦਾ ਨਹੀਂਗਾ।
ਆ ਖੁੱਲ੍ਹੀ ਨਹੀਂ, ਕਿਉਂਕਿ ਕਿਤੇ ਵੀ ਲਾਹੁੰਦੇ ਆ, ਰੱਖੇ ਬੰਦਾ ਕਿੱਥੇ?
ਹੁਣ ਉਹ ਵੀ ਘਰ ਜਿੱਦਾਂ ਵਾ, ਉਹਦੇ ਘਰ ਵੀ ਸਾਰਾ ਪਾਣੀ ਚੜ੍ਹਿਆ ਵਾ, ਪਾਣੀ ਤੂੜੀ ਰੱਖਣ ਨੂੰ ਜਗ੍ਹਾ ਵੀ ਨਹੀਂ।
ਆ ਪਾਣੀ ਤੇ ਮੰਨ ਲਓ ਚਾਰ ਚੁਫੇਰੇ ਹੀ, ਮੰਨ ਲਓ ਰਾਵਾਂ ਤੇ ਵੀ ਆ, ਸੜਕਾਂ ਤੇ ਵੀ ਪਾਣੀ, ਥੋੜਾ ਜਿਹਾ ਪਾਣੀ ਲੱਥਾ ਵਾ।
ਹਾਂਜੀ, ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ?
ਬਸ, ਬਸ ਜੀ।
ਇਹ ਆ ਵੀ ਵੱਧ ਤੋਂ ਵੱਧ ਸੇਵਾ ਕਰੋ ਤੇ ਆਓ ਜਰੂਰ ਫੋਨ ਕਰਕੇ। ਉਦਾਂ ਬਹੁਤ ਖੱਜਲ ਖਰਾਬੀ, ਇਹ ਵੀ ਨਹੀਂ ਪਤਾ ਲੱਗਦਾ ਸਮਾਨ ਲਾਹੁਣਾ ਕਿੱਥੇ।
ਪਹੁੰਚਿਆ ਤੇ ਜੇ ਕਿਤੇ ਹੋਰ ਵੀ ਕੋਈ ਨਹੀਂ ਪਹੁੰਚਦਾ, ਇਸੇ ਵੀਡੀਓ ਦੇ ਥੱਲੇ ਆਪਣਾ ਨਾ ਨੰਬਰ ਦੇ ਦਿਓ, ਤੇ ਗੱਲ ਅਸੀਂ ਆਪ ਕਰ ਲਵਾਂਗੇ ਫੋਨ।
ਆ ਨੰਬਰ ਆਪਾਂ ਆਪਣਾ ਵੀ ਲਿਖ ਦਾਂਗੇ ਤੇ ਕੋਈ ਵੀ ਗੱਲਬਾਤ ਆ ਜਾਂ ਕਮੈਂਟਾਂ 'ਚ ਨੰਬਰ ਭੇਜ ਦਿਓ ਜਿਹਨੂੰ ਲੋੜ ਆ। ਇਹ ਨਹੀਂ ਆ ਵੀ ਅਸੀਂ ਸਾਰਾ ਪੁੱਛ ਕੇ ਤੇ ਫੇਰ ਹੀ ਆ ਵੀ ਉਦਾਂ ਨਹੀਂ ਕਿਸੇ ਦਾ, ਕੋਈ ਬੰਦੇ ਉਦਾਂ ਵੀ ਫੋਨ ਕਰ ਦਿੰਦੇ ਆ।
ਆਉਣ ਦਾ ਕੋਈ ਫਾਇਦਾ ਨਹੀਂਗਾ।
ਉਦਾਂ ਆਉਣ ਦਾ ਕੋਈ ਫਾਇਦਾ ਨਹੀਂ। ਕਈ ਵੀਰ ਰੋਪੜ ਤੋਂ, ਬਠਿੰਡੇ ਤੋਂ ਬਹੁਤ ਦੂਰੋਂ ਦੂਰੋਂ ਆਉਂਦੇ ਆ ਤੇ ਜਿਹੜਾ ਦੂਰੋਂ ਆਉਂਦਾ ਨਾ ਤੇ ਉਹਦਾ ਮਨ ਫੇਰ ਖਰਾਬ ਹੁੰਦਾ ਵਾ ਵੀ ਉਹ ਸੇਵਾ ਕਰਨ ਆਇਆ, ਨਾਰਾਜ਼ ਹੁੰਦਾ ਮਨ ਨਾਲ ਵੀ ਆਪਾਂ ਕਿੱਥੇ ਆ ਗਏ ਆ, ਵੀ ਕੋਈ ਮੰਨ ਲਓ ਸਹੀ ਬੰਦਾ ਟੱਕਰ ਜੇ ਵਧੀਆ ਵਾ। ਤੇ ਵੀਡੀਓ ਕਰ ਦਿਓ ਸ਼ੇਅਰ, Bhinder ਡੇਅਰੀ ਫਾਰਮ ਤੇ ਵੀਡੀਓ ਚੜੂਗੀ, ਪੇਜ ਵੀ ਆ ਤੇ ਫੇਸਬੁੱਕ ਦਾ ਵੀ ਆਪਣਾ।